ਅੱਜ ਪੀਰ ਬਾਬਾ ਕਾਲੇ ਸ਼ਾਹ ਦੀ ਦਰਗਾਹ ਤੇ ਮੇਲਾ ਮਨਾਇਆ ਗਿਆ, ਕੀ ਕਹਿਣਾ ਚਾਹੋਗੇ?
ਮੇਲਾ ਜੀ ਹਰ ਸਾਲ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਦੀ ਭਾਵਨਾ ਜਿਹੜਾ ਸੰਪੂਰਨ ਹੋਇਆ ਮੇਲਾ। ਤੇ ਹੁਣ ਜਿਹੜਾ ਇਸ ਤੋਂ ਬਾਅਦ ਕਬੱਡੀ ਦਾ ਜਿਹੜਾ ਮੈਚ ਆ, ਬਾਬਾ ਆਤਮ ਸਿੰਘ ਸਪੋਰਟਸ ਕਲੱਬ ਘਰਿਆਲਾ ਤੇ ਮਾਝਾ ਕਬੱਡੀ ਕਲੱਬ ਘਰਿਆਲਾ ਟੀਮਾਂ ਵਿਚਕਾਰ ਜਿਹੜਾ ਹੁਣ ਕਬੱਡੀ ਦਾ ਮੈਚ, ਉਹ ਮੈਚ ਹੋਣ ਜਾ ਰਿਹਾ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਪਹੁੰਚਣ ਤੇ ਮੈਚ ਦੇ ਆ ਕੇ ਮੈਚ ਨੂੰ ਵੇਖਣ ਤੇ ਰੌਣਕ ਨੂੰ ਵਧਾਉਣ ਜੀ।
ਕਿਹੜੇ ਕਲਾਕਾਰਾਂ ਵੱਲੋਂ ਹਾਜ਼ਰੀ ਲਵਾਈ ਗਈ ਤੇ ਕਿਹੜੇ ਸਹਿਯੋਗੀ ਸੱਜਣਾਂ ਦੇ ਵੱਲੋਂ ਅੱਜ ਜਿਹੜਾ ਇੱਥੇ?
ਕਲਾਕਾਰ ਗੁਰਮੀਤ ਪੰਜਾਬੀ ਤੇ ਹੁਸਨਮੀਤ ਨੂੰ ਕਮੇਟੀ ਵੱਲੋਂ ਬੁੱਕ ਕੀਤਾ ਗਿਆ ਸੀ ਤੇ ਸਾਡੇ ਵੀਰ ਜਸਵਿੰਦਰ ਸਿੰਘ ਜੀ ਆ ਫੌਜੀ ਸਾਹਿਬ, ਇਹਨਾਂ ਨੇ ਦੁਰਗਾ ਰੰਗੀਲਾ ਜੀ ਨੂੰ ਬੁੱਕ ਕੀਤਾ ਸੀ।
ਜੀ।
ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਕਿੰਨੇ ਸਾਲ ਤੋਂ ਲਗਾਤਾਰ ਮੇਲਾ ਜਿਹੜਾ ਇੱਥੇ ਮਨਾਇਆ?
ਜਿਹੜੀ ਸਾਡੀ ਵਾਲੀ ਕਮੇਟੀ ਹੈ ਜੀ, ਇਹ ਕੋਈ 16 ਸਾਲ ਤੋਂ ਜਿਹੜੀ ਆ ਮੇਲਾ ਮਨਾ ਰਹੀ ਹੈ ਜੀ।
ਕਿਵੇਂ ਦਾ ਸਹਿਯੋਗ ਹਰ ਸਾਲ ਰਹਿੰਦਾ ਹੈ?
ਹਾਂਜੀ, ਬਹੁਤ ਵਧੀਆ ਸਹਿਯੋਗ ਹੈ ਸਾਡਾ ਜੀ। ਪੰਚਾਇਤ ਦੇ ਸਾਬਕਾ ਸਰਪੰਚ ਸਾਰੇ ਜਿੰਨੇ ਵੀ ਆ, ਸਾਡਾ ਬਹੁਤ ਸਹਿਯੋਗ ਦਿੰਦੇ ਆ। ਅਸੀਂ ਇਹਨਾਂ ਦਾ ਅਤੀ ਧੰਨਵਾਦ ਕਰਦੇ ਹਾਂ ਜੀ।
ਪਿੰਡ ਦੀ ਤੇ ਇਲਾਕਾ ਨਿਵਾਸੀ ਜਿੰਨੀ ਵੀ ਸੰਗਤ ਨੇੜਲੇ ਪਿੰਡਾਂ ਤੋਂ ਪਹੁੰਚੀ, ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਦੂਰੋਂ ਨੇੜਿਓਂ ਚੱਲ ਕੇ ਸਾਡੇ ਮੇਲੇ ਨੂੰ ਜਿਨ੍ਹਾਂ ਨੇ ਚਾਰ ਚੰਨ ਲਾਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇੱਕ ਪੀਰ ਬਾਬਾ ਕਾਲੇ ਸ਼ਾਹ ਜੀ ਦਾ ਪਰਿਵਾਰ ਵੀ ਆਉਣ ਵਾਸਤੇ ਆਪ ਨੂੰ ਮੈਸੇਜ ਆਇਆ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਹਾਂਜੀ, ਉਹ ਵੀ ਅਗਲੇ ਵਾਰ ਤੋਂ ਹੋ ਸਕਦਾ ਵੀ ਅਗਲੇ ਮੇਲੇ ਤੇ ਇੱਥੇ ਜ਼ਰੂਰ ਆਉਣ ਤੇ ਵੀਜ਼ਾ ਲਵਾ ਕੇ ਉਹ ਹੋ ਸਕਦਾ ਅਗਲੇ ਮੇਲੇ ਤੋਂ ਦਰਸ਼ਨ ਵਾਲੇ ਬਾਬਾ ਜੀ ਦੇ ਜ਼ਰੂਰ ਕਰਾਈਏ ਅਸੀਂ ਜੀ।
ਧੰਨਵਾਦ।
ਹਾਂਜੀ, ਅੱਜ ਦੇ ਮੇਲੇ ਨੂੰ ਲੈ ਕੇ ਕੀ ਭਾਵਨਾ, ਕੀ ਕਹਿਣਾ?
ਅੱਜ ਦਾ ਮੇਲਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਕਮੇਟੀ ਦਾ ਤੇ ਸਾਡੇ ਜਿੰਨੇ ਵੀ ਸਤਿਕਾਰਯੋਗ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਖੜ੍ਹੇ ਨੇ, ਸਾਰਿਆਂ ਦਾ ਧੰਨਵਾਦ ਕਰਦਾ ਜੀ। ਬਾਕੀ ਬਹੁਤ ਵਧੀਆ ਸਹਿਯੋਗ ਹੈ ਜੀ, ਬਹੁਤ ਮਤਲਬ ਸ਼ਲਾਘਾਯੋਗ ਗੱਲ ਹੈ, ਜੋ ਵੀ ਵਧੀਆ ਬਹੁਤ ਸੋਹਣਾ ਮੇਲਾ ਮਨਾਇਆ ਗਿਆ। ਇਸੇ ਤਰ੍ਹਾਂ ਹੀ ਹਰ ਸਾਲ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਹੀ ਮੇਲਾ ਜਿਹੜਾ ਹਰ ਸਾਲ।
ਕਿੰਨੀ ਕੁ ਗਿਣਤੀ 'ਚ ਸੰਗਤ ਜਿਹੜੀ ਪਹੁੰਚਦੀ ਹੈ ਹਰ ਸਾਲ ਜੀ?
ਸੰਗਤ ਤੁਸੀਂ ਵੀ ਵੇਖਿਆ ਹੀ ਆ, ਬਹੁਤ ਲੰਮੀ ਗਿਣਤੀ ਦੇ ਵਿੱਚ ਬਹੁਤ ਸੰਗਤ ਪਹੁੰਚਦੀ ਹੈ ਦੂਰ ਨੇੜੇ ਪਿੰਡਾਂ ਦੇ ਵਿੱਚੋਂ, ਪਿੰਡ ਛੋਟੇ ਛੋਟੇ ਪਿੰਡ ਬਹੁਤ ਹੈ ਲਾਗੇ ਤੇ ਬਹੁਤ ਸੰਗਤ ਪਹੁੰਚਦੀ ਹੈ ਤੇ ਬਹੁਤ ਧੰਨਵਾਦ ਕਰਦੇ ਜਿੰਨੀ ਵੀ ਸੰਗਤ ਦੂਰੋਂ ਨੇੜੇ ਆਉਂਦੀ ਆ ਤੇ ਬਹੁਤ ਵਧੀਆ ਤਰੀਕੇ ਨਾਲ ਮੇਲਾ।
ਜਿੰਨੇ ਵੀ ਸੇਵਾਦਾਰ ਸੇਵਾ ਕਰਦੇ ਨੇ, ਉਹਨਾਂ ਦਾ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ? ਜਿੰਨੇ ਵੀ ਸਹਿਯੋਗ ਕਰਦੇ ਨੇ, ਉਹਨਾਂ ਦੇ ਲਈ ਕੀ?
ਉਹਨਾਂ ਵਾਸਤੇ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਸਵੇਰ ਦਾ ਤੁਸੀਂ ਵੇਖ ਰਹੇ ਜੇ ਇੱਧਰ ਲੰਗਰ ਚੱਲ ਰਿਹਾ, ਛਬੀਲਾਂ ਲੱਗੀਆਂ ਹੋਈਆਂ, ਬਹੁਤ ਸੋਹਣਾ ਬੰਦੋਬਸਤ ਆ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ।
Thank
ਮੈਂ ਜੀ ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ।
ਜੀ, ਅੱਜ ਦੇ ਮੇਲੇ ਨੂੰ ਲੈ ਕੇ ਸਰ ਕੀ?
ਦੇਖੋ ਜੀ, ਇਹ ਜਿਹੜੀ ਨੌਜਵਾਨ ਕਮੇਟੀ ਬਾਬਾ ਕਾਲੇ ਸ਼ਾਹ ਦੇ ਦਰਬਾਰ ਤੇ ਇਹਨਾਂ ਨੇ ਬਣਾਈ ਹੈ, ਮੁੰਡੇ ਬੜੇ ਨੌਜਵਾਨ ਉਤਸ਼ਾਹ ਦੇ ਨਾਲ ਕੰਮ ਕਰਦੇ ਆ ਔਰ ਪਿੰਡ ਵੱਲੋਂ ਇਹਨਾਂ ਨੂੰ ਪੂਰਨ ਸਹਿਯੋਗ ਦਿੱਤਾ ਜਾਂਦਾ ਹੈ। ਔਰ ਜਿਹੜਾ ਇਹ ਮੇਲਾ ਜੀ ਤੁਸੀਂ ਹਰ ਸਾਲ ਸਾਲ ਬਾਅਦ ਦੇਖਦੇ ਹੋ, ਬੜੀ ਉਤਸ਼ਾਹ ਦੇ ਨਾਲ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਜੀ। ਔਰ ਜਿਹੜੇ ਕਲਾਕਾਰ ਨੇ ਉਹ ਵੀ ਆਪਣੀ ਫਨ ਦਾ ਮੁਜ਼ਾਹਰਾ ਕਰਕੇ ਲੋਕਾਂ ਦਾ ਖੂਬ ਮਨੋਰੰਜਨ ਕਰਾਉਂਦੇ ਆ ਔਰ ਲੋਕ ਉਸ ਚੀਜ਼ ਦਾ ਵੀ ਬਹੁਤ ਆਨੰਦ ਮਾਣਦੇ ਆ। ਔਰ ਇਸ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਹੁਣ ਇਹਨਾਂ ਨੇ ਕਬੱਡੀ ਵੀ ਜਿਹੜੀ ਕਰਵਾਉਣ ਜਾ ਰਹੇ ਨੇ ਔਰ ਗਰਮੀ ਹੋਣ ਦੇ ਬਾਵਜੂਦ ਲੋਕਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਜਿਹੜਾ ਇਸ ਮੇਲੇ ਦੀ ਰੌਣਕ ਨੂੰ ਵਧਾਇਆ।
ਨੌਜਵਾਨਾਂ ਦੇ ਲਈ, ਪਿੰਡ ਵਾਸੀਆਂ ਦੇ ਲਈ ਕੀ ਮੈਸੇਜ ਹੈ ਕਮੇਟੀ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਮੇਟੀ ਜਿਹੜੀ ਆ ਇਹ ਮੈਸੇਜ ਤੇ ਮੇਲਿਆਂ ਦੇ ਵਿੱਚ ਇਹੀ ਹੁੰਦਾ ਵੀ ਤੁਸੀਂ ਆਪਣੇ ਜਿਹੜਾ ਸਰੀਰ ਨੂੰ ਸਾਂਭ ਕੇ ਰੱਖੋ ਔਰ ਕਬੱਡੀ ਦੇ ਮੈਚ ਕਰਾਉਣ ਦਾ ਮਤਲਬ ਆ ਵੀ ਜਿਹੜੇ ਬੱਚੇ ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਹੁੰਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਚਰਨਾਂ ਵਿੱਚ ਉਹਨਾਂ ਦੇ ਬੇਨਤੀ ਆ ਵੀ ਤੁਸੀਂ ਆਪਣੇ ਸਿਹਤ ਨੂੰ ਸੰਭਾਲ ਰੱਖਣ ਵਾਸਤੇ ਜਿਹੜੇ ਮਤਲਬ ਕਬੱਡੀ ਦੇ ਮੈਚ ਨੇ ਉਹਨਾਂ ਦਾ ਵੇਖ ਕੇ ਆਨੰਦ ਮਾਣੋ ਔਰ ਕਿਉਂਕਿ ਤੁਹਾਡਾ ਵੀ ਇੱਦਾਂ ਦੇ ਜਿਹੜੇ ਆ ਕਬੱਡੀ ਦੇ ਮੈਚ ਖੇਡਣ ਵਾਸਤੇ ਜਿਹੜਾ ਮਨ ਉਤਸੁਕ ਹੋਵੇ। ਪਰ ਦੇਖੋ, ਅਸੀਂ ਤੇ ਹਰ ਸਾਲਾਨਾ ਜਦੋਂ ਮੇਲਾ ਹੁੰਦਾ ਇੱਥੇ ਵੇਖੀਦਾ ਵਾ, ਪ੍ਰਸ਼ਾਸਨ ਵੀ ਮਤਲਬ ਆਪਣੀ, ਕਿਉਂਕਿ ਨਫਰੀ ਘੱਟ ਹੋਣ ਦਾ ਕਰਕੇ ਸਾਡੇ ਸਭਰਾ ਚੌਂਕੀ ਦੇ ਵਿੱਚ ਨਫਰੀ ਘੱਟ ਆ ਪੁਲਿਸ ਦੀ, ਪਰ ਫਿਰ ਵੀ ਜਿੰਨੇ ਕੁ ਮੁਲਾਜ਼ਮ ਉਹ ਇਹਨਾਂ ਨੇ ਬੇਨਤੀ ਕੀਤੀ ਸੀ, ਉਹਨਾਂ ਨੇ ਕੁਝ ਆਪਣੇ ਮੁਲਾਜ਼ਮ ਭੇਜੇ ਨੇ ਵੀ ਜੇ ਕੋਈ ਇੱਥੇ ਅਣਸੁਖਾਵੀਂ ਘਟਨਾ ਨਾ ਵਾਪਰੇ।
ਪ੍ਰਸ਼ਾਸਨ ਦਾ ਧੰਨਵਾਦ ਦੇ ਰੂਪ
ਅਸੀਂ ਜੀ ਸਮੂਹ ਕਮੇਟੀ ਆ ਤਾਂ ਪਿੰਡ ਦੇ ਸਭਰਾ ਦੇ ਨਗਰ ਦੇ ਮਤਲਬ ਮੋਹਤਬਾਰ ਹੋਣ ਦੇ ਨਾਤੇ ਸਾਰੀ ਅਸੀਂ ਪੰਚਾਇਤ ਵੱਲੋਂ ਦਾ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ। ਅੱਜ ਦੇ ਮੇਲੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੇਲਾ ਬਹੁਤ ਵਧੀਆ ਸੀ ਜੀ, ਬਹੁਤ ਰੌਣਕਾਂ ਬੱਝੀਆਂ ਸੀ। ਮੈਂ ਆਫਟਰ 11 ਸਾਲ ਬਾਅਦ ਮੈਂ ਮੇਲਾ ਦੇਖਿਆ ਅਤੇ ਇੰਜੋਏ ਕੀਤਾ ਹੈ।
ਜੀ, ਪੰਜਾਬ ਦੀ ਧਰਤੀ ਤੇ ਹੋਣ ਦਾ ਜਦੋਂ ਮੌਕਾ ਮਿਲਦਾ, ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਹੈ?
Yeah, I really like it.
ਜੀ।
ਮੈਂ ਇੰਜੋਏ ਕੀਤਾ ਹੈ ਅਤੇ ਮੇਲੇ ਦੇ ਵਿੱਚ ਜਿੰਨੀ ਰੌਣਕ ਸੀਗੀ, 11 ਸਾਲ ਬਾਅਦ ਮੈਂ ਦੇਖ ਕੇ ਮੈਨੂੰ ਖੁਸ਼ੀ ਹੋਈ ਆ ਅਤੇ ਬਹੁਤ ਸੋਹਣਾ ਪ੍ਰਬੰਧ ਸੀਗਾ ਅਤੇ ਜਿਹੜਾ ਪ੍ਰੋਗਰਾਮ ਸੀ ਵਧੀਆ ਸੀਗਾ।
ਜੀ। ਜੀ।
ਕਲਾਕਾਰਾਂ ਦਾ ਪ੍ਰੋਗਰਾਮ ਵੀ ਇੰਜੋਏ ਕੀਤਾ, ਜਿੱਦਾਂ ਰੌਣਕ ਸੀਗੀ ਮੇਲੇ ਵਿੱਚ।
ਹੋਰ ਜੀ। ਹਰ ਸਾਲ ਹੁੰਦਾ ਤੇ ਮਨ ਹੁਣ ਰਹੇਗਾ ਕਿ ਪੰਜਾਬ ਦੀ ਧਰਤੀ ਤੇ ਜਾਣਾ, ਕਿਉਂਕਿ ਮੇਲਿਆਂ ਦੀ ਧਰਤੀ ਹੈ, ਤੇ ਕੀ ਭਾਵਨਾਵਾਂ ਜੀ?
ਹਾਂਜੀ। ਯਾ ਮੈਂ ਟਰਾਈ ਕਰੂੰਗਾ ਹਰ ਸਾਲ ਆਉਣ ਦੀ, ਜਿੱਦਾਂ ਇੰਜੋਏ ਕੀਤਾ ਹੈ ਮੈਂ ਅਤੇ ਮੈਂ ਨੈਕਸਟ ਟਾਈਮ ਆਪਣੀ ਫੈਮਿਲੀ ਦੇ ਨਾਲ ਇੰਜੋਏ ਆਉਣ ਦੀ ਟਰਾਈ ਕਰੂੰਗਾ।
ਜੀ। ਜੀ।